ਕਿਸਾਨ ਵੀਰੋ, kisani kitta channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਾਂ ਐਡਰੈਸ ਨੋਟ ਕਰ ਲਓ। ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵਾ, ਇਸ ਪਿੰਡ ਨੂੰ ਤਰਨਤਾਰਨ ਲੱਗਦੇ ਆ ਦੋਸਤੋ। ਤਰਨਤਾਰਨ ਜਿਹੜੀ ਦੂਰੀ ਹੈ ਲਗਭਗ ਕੋਈ ਛੇ ਕਿਲੋਮੀਟਰ ਦੀ ਆ। ਜਿਹੜਾ ਅੰਮ੍ਰਿਤਸਰ ਤੋਂ ਬਠਿੰਡਾ ਫਰੀਦਕੋਟ ਨੂੰ ਹਾਈਵੇ ਜਾਂਦਾ ਵਾ, ਉਸ ਤੋਂ ਹਾਈਵੇ ਤੋਂ ਲਗਭਗ ਕੋਈ ਤਿੰਨ ਕਿਲੋਮੀਟਰ ਸਾਈਡ ਤੇ ਪਿੰਡ ਰਹਿ ਜਾਂਦਾ। ਬਾਕੀ ਦੋਸਤੋ, ਆਪਾਂ ਨੰਬਰ ਸਕਰੀਨ ਤੇ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ ਵੈੜ, ਉਹ ਆਪਦਾ ਕੰਟੈਕਟ ਕਰਕੇ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਸਕਦਾ ਵਾ। ਸੋ ਦੋਸਤੋ, ਵੀਡੀਓ ਬਣਾਉਣ ਦੀ ਜਿਹੜੀ ਤਰੀਕ ਆ ਅਠਾਈ ਮਈ ਦੋ ਹਜ਼ਾਰ ਚੌਵੀ ਨੂੰ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਤੇ ਉਨੱਤੀ ਮਈ ਨੂੰ ਆਪਾਂ ਚੈਨਲ ਤੇ ਅਪਲੋਡ ਕਰ ਦਿਆਂਗੇ। ਸੋ ਦੋਸਤੋ, ਮੇਰੀ ਵਾਰ-ਵਾਰ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਵੀ ਕਿਸੇ ਵੀ ਵੀਰ ਕੋਲੋਂ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਤਸੱਲੀ ਖੁਦ ਤੁਸੀਂ ਆਪ ਕਰਿਆ ਕਰੋ। ਜਿੱਥੇ ਆਪਾਂ ਰਕਮ ਰੁਪਈਆਂ ਦੀ ਲਾਉਂਦੇ ਇੰਨੀ, ਉੱਥੇ ਦੋ ਚਾਰ ਸੌ ਪੰਜ ਸੌ ਰੁਪਈਏ ਦਾ ਤੇਲ ਫੂਕ ਲਿਆ ਕਰੋ ਤੇ ਆਪਦੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਸੋ ਦੋਸਤੋ, ਆਪ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ ਵੈੜ ਦੀ। ਕ੍ਰੋਸ ਪੰਚ ਆਉਂਦੀ ਆ ਵੈੜ, ਐਚ ਐਫ ਦਾ ਪੱਖ ਥੋੜ੍ਹਾ ਜ਼ਿਆਦਾ ਰੱਖਦੀ ਆ। ਆ ਦੋਸਤੋ, ਚੈੱਕ ਕਰੋ ਥਣ, ਪੂਰਾ ਮੁੱਠੀ ਵਾਲਾ ਥਣ ਆ, ਵਿੱਥ ਵਿਰਲ ਪੂਰੀ ਆ ਥਣਾਂ 'ਚ, ਸੀਲ ਸਾਊ ਪੂਰੀ ਆ, ਵੰਗਾ ਪਾਓ ਭਾਵੇਂ ਨਾ ਪਾਓ ਕੋਈ ਚੱਕਰ ਨਹੀਂ ਹੈਗਾ, ਪੂਰਾ ਮੁੱਠੀ ਵਾਲਾ ਥਣ ਆ। ਥਣਾਂ ਦਾ ਸਾਈਜ਼ ਬਹੁਤ ਹੀ ਵਧੀਆ ਵਾ, ਵਿੱਥ ਵਿਰਲ ਵੀ ਪੂਰੀ ਆ ਦੋਸਤੋ। ਹਵਾਨਾ ਜਿੰਨਾ ਪਛਾਣ ਨੂੰ ਓਨਾ ਹੀ ਗਾਂਹ ਨੂੰ ਤਿਆਰ ਕੀਤਾ ਹੋਇਆ ਵੈੜ ਨੇ, ਆ ਦੇਖ ਸਕਦੇ ਜੀ। ਆ ਦੋਸਤੋ, ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ ਜੀ। ਆ ਫਾੜੀ ਵਾਲਾ ਹਵਾਨਾ ਵਾ, ਕੰਪੈਕਟ ਜਿਹਾ ਅਡਰ ਆ। ਸੋ ਦੋਸਤੋ, ਜਿਹੜਾ ਦੁੱਧ ਆ ਇਹਦੇ ਕੋਲ ਪੰਦਰਾਂ ਲੀਟਰ ਮੌਕੇ ਤੇ ਹਾਜ਼ਰ ਆ। ਆ ਚੋਣ ਵਾਲੀ ਬਾਈ, ਚੋਣ ਵਾਲੀ ਬਾਈ ਵਾਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਆ। ਥਣਾਂ ਦਾ ਗੈਪ ਪੂਰਾ, ਵਿੱਥ ਵਿਰਲ ਪੂਰੀ ਆ ਤੇ ਪੰਦਰਾਂ ਲੀਟਰ ਦੋਸਤੋ ਮੌਕੇ ਤੇ ਹਾਜ਼ਰ ਆ। ਆ ਦੇਖ ਸਕਦੇ ਜੀ। ਕੋਈ ਵੀ ਵੀਰ ਚੌਦਾਂ ਲੀਟਰ ਮੰਨ ਕੇ ਆਪਦਾ ਸਾਈ ਬਿਆਨਾ ਕਰਕੇ ਦੋ ਟਾਈਮ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ ਵਾ। ਸੋ ਦੋਸਤੋ, ਜਿਹੜੀ ਸੂਈ ਹੈ ਲਗਭਗ ਕੋਈ ਪੱਚੀ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਹੋਈ ਨੂੰ, ਤੇ ਜਿਹੜਾ ਬੱਚਾ ਵਾ ਉਹ ਇਹਦਾ ਐਕਸਪਾਇਰ ਹੋ ਗਿਆ ਵਾ, ਬੱਚਾ ਨਹੀਂ ਇਹਦਾ ਹੈਗਾ। ਤੇ ਬਹੁਤੇ ਵੀਰਾਂ ਦੀ ਡਿਮਾਂਡ ਇਹੋ ਹੀ ਹੁੰਦੀ ਹੈ ਵੀ ਕੋਈ ਨਹੀਂ ਬੱਚਾ ਨਾ ਆਵੇ, ਦੁੱਧ ਜ਼ਰੂਰ ਹੋਣਾ ਚਾਹੀਦਾ ਵਾ ਗਾਂ ਥੱਲੇ, ਤੇ ਦੁੱਧ ਵਾਲੇ ਪੱਖੋਂ ਪੂਰੀ ਆ। ਤੇ ਬਾਕੀ ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਹੈ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ ਵਾ।
ਬਾਕੀ ਆਪਾਂ ਤੁਹਾਨੂੰ ਲਾਸਟ ਤੇ ਚਲਾ ਕੇ ਵੀ ਥੋੜ੍ਹੀ ਵਿਖਾ ਦਾਂਗੇ, ਤੋਰ ਕੇ ਵੀ ਵਿਖਾ ਦਾਂਗੇ। ਆਹ ਦੇਖ ਸਕਦੇ ਜੀ। ਸੋ ਦੋਸਤੋ, ਅਗਰ ਬੱਚਾ ਇਹਦਾ ਨਾਲ ਹੁੰਦਾ ਤੇ ਫਿਰ ਤੇ ਮੁੱਲ ਭਾਵੇਂ ਪੰਤਾਲੀ ਪੰਜਾਹ ਹਜ਼ਾਰ ਦੀ ਆਰਾਮ ਨਾਲ ਹੀ ਵਿਕਦੀ ਸੀ ਵੈੜ ਪੰਦਰਾਂ ਲੀਟਰ ਵਾਲੀ, ਜਿਹੜਾ ਹੁਣ ਅੱਜ ਦਾ ਟਾਈਮ ਚੱਲਣ ਡਿਆ ਹੈਗਾ ਪਸ਼ੂਆਂ ਦਾ, ਜੋ ਮਾਰਕੀਟ ਚੱਲ ਰਹੀ ਹੈਗੀ ਆ। ਤੇ ਹੁਣ ਆਪਾਂ ਇਹਦਾ ਰਿਆਇਤ ਹੀ ਰੱਖਿਆ ਵਾ। ਹੁਣ ਦੋਸਤੋ ਮੁੱਲ ਕਰਨ ਨੂੰ ਆਪਾਂ ਅਠੱਤੀ ਕਰੀ ਜਾਈਏ, ਸੈਂਤੀ ਕਰੀ ਜਾਈਏ, ਛੱਤੀ ਕਰੀ ਜਾਈਏ, ਜਿਹੜੀ ਲੈ ਦੇ ਆ ਉਹ ਪੈਂਤੀ ਹਜ਼ਾਰ ਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ। ਪੈਂਤੀ 'ਚ ਥੋੜ੍ਹਾ ਬਹੁਤਾ ਮਾਣ ਤਾਣ ਦੂਰ ਨੇੜਿਓਂ ਆਏ ਵੀਰ ਦਾ ਕਰਾਂਗੇ ਜ਼ਰੂਰ। ਦੁੱਧ ਦੋਸਤੋ ਇਹਦੇ ਕੋਲ ਪੰਦਰਾਂ ਲੀਟਰ ਹੀ ਹਾਜ਼ਰ ਹੋਊਗਾ, ਇਹ ਨਹੀਂ ਹੋਊਗਾ ਵੀ ਕੋਈ ਵੀਰ ਆਊਗਾ ਤੇ ਦਸ ਲੀਟਰ ਹੀ ਨਿਕਲੂਗਾ। ਦੁੱਧ ਆਪਦੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ ਜਿਹੜੇ ਵੀਰ ਦੇ ਪਸੰਦ ਆਉਂਦੀ ਵੈੜ। ਸੋ ਦੋਸਤੋ ਹੁਣ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਚਲਾ ਕੇ ਵੀ ਵੈੜ ਵਿਖਾ ਵਿਖਾ ਦਿੰਦੇ ਹਾਂ। ਆਹ ਦੇਖ ਸਕਦੇ ਜੀ, ਆਹ ਕੰਪੈਕਟ ਜਿਹਾ ਆਰਡਰ ਇਹਦਾ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।